ਦੁਕਾਨ ਤੇ ਚੋਰੀ ਕਰਨ ਆਏ ਚੋਰ ਤੇ ਦੁਕਾਨ ਦੇ ਮਾਲਕ ਦੋਵਾਂ ਦੀ ਮੌਤ ਦੀ ਇਹ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ। ਦਰਅਸਲ ਹੈਰਾਨ ਕਰਦਾ ਇਹ ਮਾਮਲਾ sultanpurlodhi ਦੇ ਪਿੰਡ ਭਾਣੋ ਲੰਗਾ ਤੋਂ ਸਾਹਮਣੇ ਆਇਆ, ਜਿੱਥੇ ਅੱਡੇ ਦੇ ਵਿੱਚ ਇੱਕ ਡਾਕਟਰ ਦੀ ਦੁਕਾਨ ਤੇ ਚੋਰਾਂ ਦੇ ਵੱਲੋਂ ਸ਼ਟਰ ਤੋੜਿਆ ਜਾ ਰਿਹਾ ਸੀ ਤਾਂ ਦੁਕਾਨ ਮਾਲਕ ਨੂੰ ਕਿਸੇ ਦਾ ਫੋਨ ਆ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਦੁਕਾਨ ਮਾਲਕ ਕੈਮਰੇ ਚੈੱਕ ਕਰਦਾ ਹੈ ਤਾਂ ਚੋਰਾਂ ਦੇ ਵੱਲੋਂ ਸ਼ਟਰ ਤੋੜਿਆ ਜਾ ਰਿਹਾ ਹੁੰਦਾ ਹੈ। ਦੁਕਾਨ ਮਾਲਕ ਡਾਕਟਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫਟਾਫਟ ਦੁਕਾਨ ਤੇ ਆ ਜਾਂਦਾ ਹੈ, ਜਿਸ ਤੋਂ ਬਾਅਦ ਚੋਰ ਤੇ ਦੁਕਾਨ ਮਾਲਕ ਦੇ ਵਿੱਚ ਬਹਿਸ ਹੁੰਦੀ ਹੈ। ਫਿਰ ਲਾਇਸੈਂਸੀ ਬੰਦੂਕ ਵਿੱਚੋਂ ਗੋਲੀ ਚੱਲਣ ਦੇ ਨਾਲ ਦੁਕਾਨ ਮਾਲਕ ਦੀ ਮੌਤ ਹੋ ਜਾਂਦੀ ਹੈ। ਦੁਕਾਨ ਤੇ ਚੋਰੀ ਕਰਨ ਆਏ ਚੋਰ ਦੀ ਵੀ ਮੌਤ ਹੋ ਗਈ ਹੈ। ਤਾਂ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਦੁਕਾਨ ਤੇ ਚੋਰੀ ਕਰਨ ਆਏ ਚੋਰ ਤੇ ਦੁਕਾਨ ਮਾਲਕ ਦੋਵਾਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਦੁਕਾਨ ਮਾਲਕ, ਡਾਕਟਰ ਤੇ ਚੋਰ ਦੀ ਮੌਤ ਕਿਵੇਂ ਹੋਈ ਹੈ, ਇਸ ਦੀ ਤਫਤੀਸ਼ ਜਾਰੀ ਹੈ। ਵੱਡੀ ਖਬਰ sultanpurlodhi ਦੀ ਹੈ, ਜਿੱਥੇ ਚੋਰੀ ਕਰਨ ਆਏ ਚੋਰ ਦੀ ਮੌਤ ਹੋ ਗਈ ਹੈ ਤੇ ਦੁਕਾਨ ਮਾਲਕ ਦੀ ਵੀ ਜਾਨ ਚਲੀ ਗਈ ਹੈ।
ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ, ਪ- ਅੱਡਾ ਭਾਣੋ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਜੀਆਂ ਤੋਂ ਕੋਈ ਤੀਹ ਪੈਂਤੀ ਸਾਲ ਤੋਂ ਇੱਥੇ ਦੁਕਾ- ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰ ਦਾ ਪੇਸ਼ਾ ਸੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਛ ਇਹ ਹਫ਼ਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੈਂ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰੇ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ। ਇਹ ਡਾਕਟਰ ਗੁਰਚਰਨ ਸਿੰਘ ਜੀ ਤੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ। ਤੇ ਸਾਡੇ ਤੇ ਇੱਥੇ ਏਰੀਏ ਦੇ ਵਿੱਚ ਇੱਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ, ਉੱਥੇ ਪੁਲ ਦੇ ਉੱਤੇ ਉਧਰ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਹੀ ਰੋਜ਼ਾਨਾ ਹੀ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ। ਸਾਡੇ ਕੱਲ੍ਹ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ, ਉਹਨਾਂ ਦਾ ਮੋਬਾਈਲ ਖੋਹ ਲਿਆ। ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ, ਉਹਦਾ ਮੋਬਾਈਲ ਤੇ ਨਗਦੀ ਖੋਹੀ। ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ, ਉਹਦਾ ਮੋਬਾਈਲ ਤੇ ਅਠਾਰਾਂ ਸੌ ਰੁਪਈਆ ਉਹਦਾ ਵੀ ਖੋਹਿਆ। ਅਸੀਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ, ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ, ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ, ਸਾਡੇ ਲਾਗੇ ਛਾਗੇ ਇੱਥੇ ਚੌਂਕੀ ਦਿੱਤੀ ਜਾਵੇ। ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ ਚੌਂਕੇ ਵਿੱਚ ਪੁਲਿਸ ਦੇ ਮੁਲਾ- ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ। ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਈ ਜਾਵੇ, ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਸਰਕਾਰ ਵੱਲੋਂ ਸਰਕਾਰ ਤੋਂ ਇਹੀ ਆ ਵੀ ਸਾਨੂੰ ਪੁਲਿਸ ਮੁਹੱਈਆ ਕਰਵਾਈ ਹੈ, ਜੋ ਦਿਨੋਂ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਜਾ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ।
ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋਈਆਂ ਅੱਡੇ ਤੇ, ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ, ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ, ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਸਰ, ਪੂਰੀਆਂ ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ।
ਹੁਣ ਮੁੱਠਾਂ ਵਾਲੇ ਸਾਡੇ ਚੌਂਕੀ 'ਚ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ? ਆ ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ। ਸਰਕਾਰ ਮੁਲਾਜ਼ਮ ਦੇਵੇ ਤਾਂ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ ਸਾਢੇ ਚਾਰ ਵਜੇ ਹੀ ਉਹ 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 ਰੇਹੜੀ ਵਾਲਾ ਲੁੱਟ ਲਿਆ। ਹਾਂ,
ਜਿਹੜੇ ਇਹ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਪਤਾ ਪਤਾ ਲੱਗਾ ਕੁਛ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਇਹ ਭਾਜੀ ਭਾਣੋ ਲੰਗਾ ਮਾਰਕੀਟ ਹੈਗੀ ਆ, ਉੱਥੇ ਇਹ ਵਾਰਦਾਤ ਹੋਈ ਰਾਤ ਕੋਈ ਡੇਢ ਦੋ ਵਜੇ। ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ, ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਣ ਕਰਕੇ ਤੇ ਜਾਂ ਉਹਦੇ ਗੁਆਂਢੀ ਵੱਲੋਂ ਲਗਾਉਣ ਕਰਕੇ ਉਸ ਮਾਲਕ ਨੇ ਆਪ- ਜਲਦੀ ਜਲਦੀ ਆਪਣਾ ਹਥਿਆਰ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਉੱਥੇ ਮੌਕੇ ਤੇ ਪੁੱਜੇ ਆ, ਜਿੱਥੇ ਇਹ ਦੋ ਚੋਰ ਉਹਦੀ ਦੁਕਾਨ ਨੂੰ ਤੋੜ ਰਹੇ ਸੀਗੇ ਤੇ ਉਹ ਦੋਨਾਂ ਭਰਾ- ਅਹ ਮੁੰਡਿਆਂ ਨੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਤੇ ਇਹ ਉਹ ਜਿਹੜਾ ਬੰਦਾ ਇਹਦੇ ਨਾਲ ਬਹਿਸ ਕਰਨ ਲੱਗ ਪਿਆ ਹੈਗਾ, ਇੱਕ ਭੱਜ ਗਿਆ ਵਿੱਚੋਂ ਹੈਗਾ ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪਦੇ ਬਹਿਸ ਚਾਹੀਏ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫਲ ਹੈਗੀ ਆ, ਜਿਹਦੇ ਵਿੱਚ ਫਾਇਰ ਹੋ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ। ਇਹ ਵੀ ਬੰਦੇ ਦੀ ਬਹਿਸ ਦਾ ਜੋ ਚੋਰ ਹੈਗਾ, ਇਹਦੀ ਵੀ ਮੌਤ ਹੋਈ ਆ। ਤਫਤੀਸ਼ ਫਿਲਹਾਲ ਜਾਰੀ ਹੈਗੀ ਆ, ਜੋ ਅਸਲੀਅਤ ਹੋਊਗੀ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਊਗੀ। Thank you.
ਦੁਕਾਨ ਤੇ ਚੋਰੀ ਕਰਨ ਆਏ ਚੋਰ ਤੇ ਦੁਕਾਨ ਦੇ ਮਾਲਕ ਦੋਵਾਂ ਦੀ ਮੌਤ ਦੀ ਇਹ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ। ਦਰਅਸਲ ਹੈਰਾਨ ਕਰਦਾ ਇਹ ਮਾਮਲਾ sultanpurlodhi ਦੇ ਪਿੰਡ ਭਾਣੋ ਲੰਗਾ ਤੋਂ ਸਾਹਮਣੇ ਆਇਆ, ਜਿੱਥੇ ਅੱਡੇ ਦੇ ਵਿੱਚ ਇੱਕ ਡਾਕਟਰ ਦੀ ਦੁਕਾਨ ਤੇ ਚੋਰਾਂ ਦੇ ਵੱਲੋਂ ਸ਼ਟਰ ਤੋੜਿਆ ਜਾ ਰਿਹਾ ਸੀ ਤਾਂ ਦੁਕਾਨ ਮਾਲਕ ਨੂੰ ਕਿਸੇ ਦਾ ਫੋਨ ਆ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਦੁਕਾਨ ਮਾਲਕ ਕੈਮਰੇ ਚੈੱਕ ਕਰਦਾ ਹੈ ਤਾਂ ਚੋਰਾਂ ਦੇ ਵੱਲੋਂ ਸ਼ਟਰ ਤੋੜਿਆ ਜਾ ਰਿਹਾ ਹੁੰਦਾ ਹੈ। ਦੁਕਾਨ ਮਾਲਕ ਡਾਕਟਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫਟਾਫਟ ਦੁਕਾਨ ਤੇ ਆ ਜਾਂਦਾ ਹੈ, ਜਿਸ ਤੋਂ ਬਾਅਦ ਚੋਰ ਤੇ ਦੁਕਾਨ ਮਾਲਕ ਦੇ ਵਿੱਚ ਬਹਿਸ ਹੁੰਦੀ ਹੈ। ਫਿਰ ਲਾਇਸੈਂਸੀ ਬੰਦੂਕ ਵਿੱਚੋਂ ਗੋਲੀ ਚੱਲਣ ਦੇ ਨਾਲ ਦੁਕਾਨ ਮਾਲਕ ਦੀ ਮੌਤ ਹੋ ਜਾਂਦੀ ਹੈ। ਦੁਕਾਨ ਤੇ ਚੋਰੀ ਕਰਨ ਆਏ ਚੋਰ ਦੀ ਵੀ ਮੌਤ ਹੋ ਗਈ ਹੈ। ਤਾਂ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਦੁਕਾਨ ਤੇ ਚੋਰੀ ਕਰਨ ਆਏ ਚੋਰ ਤੇ ਦੁਕਾਨ ਮਾਲਕ ਦੋਵਾਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਦੁਕਾਨ ਮਾਲਕ, ਡਾਕਟਰ ਤੇ ਚੋਰ ਦੀ ਮੌਤ ਕਿਵੇਂ ਹੋਈ ਹੈ, ਇਸ ਦੀ ਤਫਤੀਸ਼ ਜਾਰੀ ਹੈ। ਵੱਡੀ ਖਬਰ sultanpurlodhi ਦੀ ਹੈ, ਜਿੱਥੇ ਚੋਰੀ ਕਰਨ ਆਏ ਚੋਰ ਦੀ ਮੌਤ ਹੋ ਗਈ ਹੈ ਤੇ ਦੁਕਾਨ ਮਾਲਕ ਦੀ ਵੀ ਜਾਨ ਚਲੀ ਗਈ ਹੈ।
ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਪ- ਅੱਡਾ ਭਾਣੋ ਲੰਗਾ, ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਬਾਜੀਆਂ ਤੋਂ ਕੋਈ ਤੀਹ ਪੈਂਤੀ ਸਾਲ ਤੋਂ ਇੱਥੇ ਦੁਕਾ- ਦੁਕਾਨ ਮੈਡੀਕਲ ਦੀ ਚਲਾ ਰਹੇ ਸੀ, ਡਾਕਟਰ ਦਾ ਪੇਸ਼ਾ ਸੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ। ਤੇ ਅੱਗੇ ਕੁਛ ਇਹ ਹਫ਼ਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੈਂ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ। ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰੇ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ। ਇਹ ਡਾਕਟਰ ਗੁਰਚਰਨ ਸਿੰਘ ਜੀ ਤੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਤੇ ਆਉਂਦਿਆਂ ਨੂੰ ਉਹ ਸ਼ਟਰ ਤੋੜਨ ਡਏ ਸੀਗੇ। ਆਪਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ। ਇਹ ਨਹੀਂ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚੱਲੀ, ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ, ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ, ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ। ਤੇ ਸਾਡੇ ਤੇ ਇੱਥੇ ਏਰੀਏ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ, ਉੱਥੇ ਪੁਲ ਦੇ ਉੱਤੇ ਉਧਰ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਹੀ ਰੋਜ਼ਾਨਾ ਹੀ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ। ਸਾਡੇ ਕੱਲ੍ਹ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ, ਉਹਨਾਂ ਦਾ ਮੋਬਾਈਲ ਖੋਹ ਲਿਆ। ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ, ਉਹਦਾ ਮੋਬਾਈਲ ਤੇ ਨਗਦੀ ਖੋਹੀ। ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ, ਉਹਦਾ ਮੋਬਾਈਲ ਤੇ ਅਠਾਰਾਂ ਸੌ ਰੁਪਈਆ ਉਹਦਾ ਵੀ ਖੋਇਆ। ਅਸੀਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ, ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ, ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ, ਸਾਡੇ ਲਾਗੇ ਛਾਗੇ ਇੱਥੇ ਚੌਂਕੀ ਦਿੱਤੀ ਜਾਵੇ। ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ, ਚੌਂਕੇ ਵਿੱਚ ਪੁਲਿਸ ਦੇ ਮੁਲਾ- ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ। ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵੱਧ ਤੋਂ ਵੱਧ ਪੁਲਿਸ ਮੁਹੱਈਆ ਕਰਵਾਈ ਜਾਵੇ, ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਸਰਕਾਰ ਵੱਲੋਂ ਸਰਕਾਰ ਤੋਂ ਇਹੀ ਆ ਵੀ ਸਾਨੂੰ ਪੁਲਿਸ ਮੁਹੱਈਆ ਕਰਵਾਈ ਹੈ, ਜੋ ਦਿਨੋਂ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਜਾ ਰਹੀਆਂ, ਇਹਨਾਂ ਦੇ ਨੱਥ ਪਾਈ ਜਾਵੇ।
ਵੀ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ, ਚਾਰ ਪੰਜ ਚੋਰੀਆਂ ਤਾਂ ਇੱਥੇ ਹੋਈਆਂ ਅੱਡੇ ਤੇ, ਤੇ ਰਾਤ ਆ ਫੇਰ ਵਾਰਦਾਤ ਹੋਈ ਆ। ਸਾਡੇ ਭਰਾ ਹੀ ਸੀ ਬਣੇ ਸੀ, ਬਹੁਤ ਨਾਈਸ ਸੀ। ਰਾਤ ਵੀ ਆਈਦਾ ਸੀ, ਰਾਤ ਵੀ। ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗੈਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ।
ਸਰ, ਪੂਰੀਆਂ ਘਟਨਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਵਿਚਾਰੀ ਕੀ ਕਰੇ, ਮੁਲਾਜ਼ਮ ਹੀ ਹੈ ਨਹੀਂ। ਹੁਣ ਮੁੱਠਾਂ ਵਾਲੇ ਸਾਡੇ ਚੌਕੀ ਚਾਰ ਮੁਲਾਜ਼ਮ ਹੁੰਦੇ ਆ, ਉਹ ਕੀ ਕਰਨਗੇ, ਕਿੱਥੇ ਜਾਣਗੇ ਰਾਤ ਨੂੰ ਆ? ਇਸ ਕਰਕੇ ਮੁਲਾਜ਼ਮ ਸਰਕਾਰ ਹੀ ਨਹੀਂ ਦੇ ਰਹੀ, ਸਰਕਾਰ ਮੁਲਾਜ਼ਮ ਦੇਵੇ ਤੇ।
ਆਏ ਦਿਨ ਹੁੰਦੀਆਂ ਰਹਿੰਦੀਆਂ ਇੱਥੇ?
ਹੁੰਦੀਆਂ ਜੀ, ਰੋਜ਼ ਹੀ ਹੁੰਦੀਆਂ। ਪਰਸੋਂ ਮੇਰੇ ਪਿੰਡ ਹੋਈ ਆ ਪੁਲ ਥੱਲੇ ਸਾਢੇ ਚਾਰ ਵਜੇ ਹੀ ਉਹ ਉਹ- ਉਹ ਰੇਹੜੀ ਵਾਲਾ ਲੁੱਟ ਲਿਆ। ਹਾਂ,
ਜਿਹੜੇ ਇਹ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ?
ਇਹ ਸਾਡੇ ਭਾਈ ਸਾਹਿਬ ਹੀ ਸੀ, ਬਹੁਤ ਨੇੜ ਸੀ ਸਾਡਾ ਇਹਨਾਂ ਨਾਲ। ਹਾਂਜੀ, ਭਰਾਵਾਂ ਨਾਲ ਜ਼ਿਆਦਾ ਸੀ।
ਕੀ ਘਟਨਾ ਵਾਪਰੀ, ਕੋਈ ਪਤਾ ਪਤਾ ਲੱਗਾ ਕੁਝ?
ਨਹੀਂ, ਕੋਈ ਨਹੀਂ, ਮੈਂ ਹੁਣੇ ਆਇਆ ਹੀ ਆ ਪਿੰਡੋਂ, ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ਚੱਲੇ ਆ ਪਤਾ ਲੈਣੇ।
ਇਹ ਭਾਜੀ ਭਾਣੋ ਲੰਗਾ ਮਾਰਕੀਟ ਹੈਗੀ ਆ, ਉੱਥੇ ਇਹ ਵਾਰਦਾਤ ਹੋਈ ਰਾਤ ਕੋਈ ਡੇਢ ਦੋ ਵਜੇ। ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ, ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਣ ਕਰਕੇ ਤੇ ਇੱਕ ਜਾਂ ਉਹਦੇ ਗੁਆਂਢੀ ਵੱਲੋਂ ਜਗਾਉਣ ਕਰਕੇ ਉਸ ਮਾਲਕ ਨੇ ਆਪ- ਜਲਦੀ ਜਲਦੀ ਆਪਣਾ ਹਥਿਆਰ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਉਸ ਮੌਕੇ ਤੇ ਪੁੱਜੇ ਆ, ਜਿੱਥੇ ਇਹ ਦੋ ਚੋਰ ਉਹਦੀ ਦੁਕਾਨ ਤੋੜ ਰਹੇ ਸੀਗੇ।
ਤੇ ਉਹ ਦੋਨਾਂ ਭਰਾ- ਅਹ ਮੁੰਡਿਆਂ ਨੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਤੇ ਇਹ ਉਹ ਜਿਹੜਾ ਬੰਦਾ ਇਹਦੇ ਨਾਲ ਬਹਿਸ ਕਰਨ ਲੱਗ ਪਿਆ ਹੈਗਾ, ਇੱਕ ਭੱਜ ਗਿਆ ਵਿੱਚੋਂ ਹੈਗਾ। ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪਦੇ ਬਹਿਸ ਦੇ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫਲ ਹੈਗੀ ਆ, ਜਿਹਦੇ ਵਿੱਚ ਫਾਇਰ ਹੋ ਫਾਇਰ ਹੋ ਗਿਆ ਤੇ ਉਹਦੀ ਡੈਥ ਹੋ ਗਈ ਹੈਗੀ ਆ। ਇਹ ਵੀ ਬੰਦੇ ਦੀ ਬਹਿਸ ਦਾ ਜੋ ਚੋਰ ਹੈਗਾ, ਇਹਦੀ ਵੀ ਮੌਤ ਹੋਈ ਆ। ਤਫਤੀਸ਼ ਫਿਲਹਾਲ ਜਾਰੀ ਹੈਗੀ ਆ, ਜੋ ਅਸਲੀਅਤ ਹੋਊਗੀ ਉਹ ਤੁਹਾਡੇ ਸਾਹਮਣੇ ਲਿਆਂਦੀ ਜਾਊਗੀ। Thank you.